ਝੂਠਿਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭੰਡਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੌ ਰੁਪਏ ਕਿਲੋ ਦਾਲ, ਸੌ ਰੁਪਏ ਕਿਲੋ ਦਾਲ, ਪੰਜਾਹ ਰੁਪਏ ਕਿਲੋ ਆਟਾ, ਪੰਜਾਹ ਰੁਪਏ ਕਿਲੋ ਆਟਾ। ਭੰਡਾਂ ਦੀ ਸਰਕਾਰ ਨੂੰ ਦਫਾ ਕਰੋ, ਭੰਡਾਂ ਦੀ ਸਰਕਾਰ ਨੂੰ ਦਫਾ ਕਰੋ। ਔਰਤਾਂ ਨੂੰ ਝੂਠ ਬੋਲਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਔਰਤਾਂ ਨੂੰ ਲਾਰੇ ਲਾ ਕੇ ਵੋਟਾਂ ਲੈਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠਿਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੱਚਿਆਂ ਦੀਆਂ ਫੀਸਾਂ ਖਾਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੱਚਿਆਂ ਦੀਆਂ ਫੀਸਾਂ ਖਾਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੱਚਿਆਂ ਦੀਆਂ ਵਰਦੀਆਂ ਚੋਂ ਪੈਸੇ ਖਾਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੱਚਿਆਂ ਦੀਆਂ ਵਰਦੀਆਂ ਚੋਂ ਪੈਸੇ ਖਾਣ ਵਾਲੀ ਸਰਕਾਰ ਮੁਰਦਾਬਾਦ। ਆਏ ਤੂੰ ਤੁਰ ਗਿਆ ਤੇ ਜਿੱਥੇ ਲੱਸੀ ਨਾ ਪਾਣੀ ਵੇ।
ਗਰੀਬਾਂ ਨੂੰ ਜਮਾਂ ਲੁੱਟ ਕੇ ਖਾ ਗਏ। ਜਿੰਨੇ ਵਾਅਦੇ ਕਰੇ ਪੂਰੇ ਕਰ, ਸਾਡਾ ਹੱਕ ਇੱਥੇ ਰੱਖ।
ਮੈਡਮ, ਕੀ ਕਹਿਣਾ ਚਾਹੋਗੇ ਵੀ ਅੱਜ ਡਾਕਟਰ ਬਲਜੀਤ ਕੌਰ ਦੇ ਜਿਹੜਾ ਦਫ਼ਤਰ ਦੇ ਵਿੱਚ ਧਰਨਾ ਰੋਸ ਪ੍ਰਦਰਸ਼ਨ ਕਰ ਰਹੇ ਹੋ, ਕੀ ਕੀ ਮੰਗਾਂ ਕੀ ਹੈ?
ਹਾਂਜੀ, ਅੱਜ ਅਸੀਂ ਇਸਤਰੀ ਅਕਾਲੀ ਦਲ ਵੱਲੋਂ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਮੰਤਰੀ ਉਹਨਾਂ ਦੇ ਹਲਕੇ Malout ਦੇ ਵਿੱਚ ਧਰਨਾ ਪ੍ਰਦਰਸ਼ਨ ਕਰਿਆ ਤੇ ਉਸ ਤੋਂ ਬਾਅਦ ਅਸੀਂ ਉਹਨਾਂ ਦੇ ਦਫ਼ਤਰ ਦੇ ਸਾਹਮਣੇ ਪਹੁੰਚੇ ਆ। ਸਾਡਾ ਇਹ ਧਰਨਾ ਕਰਨ ਦਾ ਮਤਲਬ ਇਹ ਹੈਗਾ ਕਿ ਇਹਨਾਂ ਨੇ ਜਿਹੜਾ ਆਂਗਣਵਾੜੀ ਕੇਂਦਰਾਂ ਦੇ ਵਿੱਚ ਬੱਚਿਆਂ ਲਈ ਰਾਸ਼ਨ ਭੇਜਿਆ, ਉਹਦਾ ਸਿੱਧਾ ਅਸਰ ਜਿਹੜਾ ਉਹ ਮਾਵਾਂ ਖਾ ਰਹੀਆਂ ਉਹਨਾਂ ਤੇ ਹੋ ਰਿਹਾ, ਉਹਨਾਂ ਦੇ ਪੇਟ ਦੇ ਵਿੱਚ ਜੋ ਬੱਚਾ ਉਹਦੇ ਤੇ ਹੋ ਰਿਹਾ, ਤੇ ਜਿਹੜਾ ਛੇ ਸਾਲ ਤੱਕ ਦਾ ਬੱਚਾ ਖਾਂਦਾ ਉਹਦੇ ਤੇ ਹੋ ਰਿਹਾ। ਤੇ ਜਿਹੜੀਆਂ ਵੀ ਔਰਤਾਂ ਖੜੀਆਂ, ਇਹ ਸਾਰੀਆਂ ਉਹ ਔਰਤਾਂ ਜਿਨ੍ਹਾਂ ਨੂੰ ਆਂਗਣਵਾੜੀ ਦੇ ਵਿੱਚੋਂ ਰਾਸ਼ਨ ਮਿਲਦਾ। ਸੋ ਇਹ ਸਾਰੀਆਂ ਮੁੱਦਾ ਲੈ ਕੇ ਆਈਆਂ ਵੀ ਇਹ ਘਟੀਆ ਰਾਸ਼ਨ ਬੰਦ ਕੀਤਾ ਜਾਵੇ। ਕਿਉਂ? ਕਿਉਂਕਿ ਜਿਹੜਾ ਪਹਿਲਾਂ ਵੇਰਕਾ ਦੀ ਪੰਜੀਰੀ ਆਉਂਦੀ ਸੀ, ਮਾਰਕਫੈਡ ਦਾ ਰਾਸ਼ਨ ਆਉਂਦਾ ਸੀ, ਬਹੁਤ ਵਧੀਆ ਸੀਗਾ, ਸਰਕਾਰੀ ਅਦਾਰਿਆਂ ਦਾ ਰਾਸ਼ਨ ਸੀਗਾ। ਇਹਨਾਂ ਨੇ ਕਮਿਸ਼ਨ ਖਾਣ ਦੇ ਚੱਕਰ ਦੇ ਵਿੱਚ ਸਰਕਾਰੀ ਅਦਾਰਿਆਂ ਤੋਂ ਰਾਸ਼ਨ ਲੈ ਕੇ ਪ੍ਰਾਈਵੇਟ ਕੰਪਨੀ ਨੂੰ ਠੇਕੇ ਤੇ ਦਿੱਤਾ, ਤੇ ਹੁਣ ਉਹ ਕੰਪਨੀ ਜਿਹੜਾ ਨਿਰਾ ਕੂੜਾ ਲੋਕਾਂ ਦੇ ਕੋਲ ਭੇਜ ਰਹੀ ਹੈ ਤੇ ਮੰਤਰੀ ਨੇ ਅੱਖਾਂ ਬੰਦ ਕੀਤੀਆਂ। ਅਸੀਂ ਪਿਛਲੇ ਛੇ ਮਹੀਨੇ ਤੋਂ ਜਨਵਰੀ ਤੋਂ ਸੱਤ ਹੋ ਗਏ, ਹੁਣ ਤਾਂ ਸੱਤ ਮਹੀਨਿਆਂ ਤੋਂ ਅਸੀਂ ਇਹਨਾਂ ਨੂੰ ਲਗਾਤਾਰ ਮੰਗ ਪੱਤਰ ਦੇ ਰਹੇ ਹਾਂ ਵੀ ਰਾਸ਼ਨ ਮਾੜਾ, ਇਹਨੂੰ ਸਹੀ ਕਰੋ, ਪਰ ਇਹਨਾਂ ਨੇ ਸਹੀ ਨਹੀਂ ਕੀਤਾ। ਦੂਜਾ, ਇਹ ਜਿਹੜੀਆਂ ਔਰਤਾਂ ਖੜੀਆਂ, ਇਹ ਉਹਨਾਂ ਦੀ ਇਹਨਾਂ ਦੀ ਮੰਤਰੀ ਵੀ ਹੈ, ਇਹਦੇ ਅੰਡਰੇ ਮਹਿਕਮਾ ਆਉਂਦਾ ਜਿਹੜਾ ਇਹਨਾਂ ਨੂੰ ਹਜ਼ਾਰ ਹਜ਼ਾਰ ਰੁਪਏ ਦਾ ਲਾਰਾ ਲਾਇਆ ਸੀ ਵੀ ਮੈਂ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੀ, ਕੋਈ ਹਜ਼ਾਰ ਰੁਪਈਆ ਨਹੀਂ ਦਿੱਤਾ ਗਿਆ। ਗਿਆਰਾਂ ਲੱਖ ਲੋਕਾਂ ਦੇ ਰਾਸ਼ਨ ਕਾਰਡ ਕੱਟੇ, ਉਹ ਗਰੀਬ ਖੜੇ ਆ ਜਿਨ੍ਹਾਂ ਦਾ ਗਿਆਰਾਂ ਲੱਖ ਰਾਸ਼ਨ ਕਾਰਡ ਕੱਟਤਾ। ਪੰਜ ਕਿਲੋ ਆਟੇ ਤੇ ਲਿਆਏ, ਦਾਲਾਂ ਬੰਦ ਹੈ। ਜਿਹੜਾ ਬਜ਼ੁਰਗ ਹੈ ਉਹਦੀ ਮਸ਼ੀਨ ਅੰਗੂਠਾ ਨਹੀਂ ਚੱਕਦੀ। ਛੇ ਛੇ ਸਾਲ ਦੇ ਬੱਚੇ ਹੋ ਗਏ, ਉਹਨਾਂ ਦੇ ਨਾਂ ਨਹੀਂ ਚੜਾਏ। ਸੱਤ ਸੱਤ ਸਾਲ ਹੋ ਗਏ ਵਿਆਹ ਕੇ ਨੋਹਾਂ ਘਰੇ ਆਈਆਂ, ਉਹਨਾਂ ਦੇ ਨਾਂ ਨਹੀਂ ਚੜੇ ਰਾਸ਼ਨ ਕਾਰਡਾਂ ਤੇ। ਕਹਿ ਲਓ ਕਿ ਅੱਜ ਜਿਹੜਾ ਰਾਸ਼ਨ ਹੈ ਜ਼ੀਰੋ ਪਰਸੈਂਟ ਹੈ ਪੰਜਾਬ ਦੇ ਵਿੱਚ। ਵੱਡਿਆਂ ਦਾ ਰਾਸ਼ਨ ਖਾ ਗਏ, ਬੱਚਿਆਂ ਦਾ ਰਾਸ਼ਨ ਖਾ ਗਏ, ਔਰਤਾਂ ਨੂੰ ਹਜ਼ਾਰ ਰੁਪਈਏ ਦਾ ਧੋਖਾ ਦੇ ਕੇ ਇਹਨਾਂ ਨੇ ਵੋਟਾਂ ਲੈ ਲਈਆਂ। ਕੁੜੀਆਂ ਦੇ ਸਗਨ ਸਕੀਮ ਜਿਹੜੇ ਸੱਤ ਸਾਲ ਹੋ ਗਏ ਆਏ ਨਹੀਂ, ਕੁੜੀਆਂ ਨੂੰ ਸਾਈਕਲ ਨਹੀਂ ਮਿਲੇ, ਗਰੀਬ ਬੱਚਿਆਂ ਤੋਂ ਫੀਸਾਂ ਲੈ ਰਹੇ ਆ ਇਹ। ਇਹ ਉਹ ਮਾਵਾਂ ਖੜੀਆਂ ਜਿਨ੍ਹਾਂ ਨੇ ਬੱਚਿਆਂ ਦੀਆਂ ਫੀਸਾਂ ਭਰੀਆਂ। ਤੇ ਹੁਣ ਨਵਾਂ ਇਹਨਾਂ ਨੇ ਕੀਤਾ, ਜਿਹੜੀ ਵਰਦੀ ਆਈ ਹੈ ਬੱਚਿਆਂ ਦੀ, ਉਹ ਚੋਂ ਵੀ ਕਮਿਸ਼ਨ ਖਾ ਗਏ। ਉਹ ਬੱਚਿਆਂ ਨੇ ਪਾਈ, ਦੂਜੇ ਦਿਨ ਹੀ ਪਾਟ ਗਈ। ਇੱਕ ਇੱਕ ਜਿਹੜਾ ਡੱਬਾ ਬੂਟਾਂ ਦਾ, ਉਹਦੇ ਚੋਂ ਇੱਕੋ ਪੈਰ ਦੇ ਬੂਟ ਨਿਕਲੇ ਆਏ, ਕੋਈ ਟਾਈ ਨਹੀਂ, ਕੋਈ ਬੈਲਟ ਨਹੀਂ। ਹਰ ਇਹ ਕਹਿ ਲਓ ਪੰਜਾਬ ਦੇ ਵਿੱਚ ਕਰਪਸ਼ਨ ਅੱਜ ਸਿਰੇ ਲੱਗੀ ਹੋਈ ਹੈ, ਪਰ ਕਿਸੇ ਨੂੰ ਨਹੀਂ ਦਿਸ ਰਿਹਾ। ਪੰਜਾਬ ਦੇ ਸਿਰ ਅੱਸੀ ਹਜ਼ਾਰ ਕਰੋੜ ਰੁਪਈਆ ਕਰਜ਼ਾ ਚੜ ਗਿਆ, ਜਿਹੜਾ ਪੰਜਾਬ ਨੂੰ ਲੁੱਟ ਕੇ ਇਹ ਭਗਵੰਤ ਮਾਨ ਆਪਦੇ ਘਰ ਭਰ ਰਿਹਾ, ਮੰਤਰੀ ਘਰ ਭਰ ਰਿਹਾ, ਪੈਸਾ ਦਿੱਲੀ ਜਾ ਰਿਹਾ। ਸੋ ਪੰਜਾਬ ਬਹੁਤ ਲੁੱਟਿਆ ਪੁੱਟਿਆ ਜਾ ਰਿਹਾ। ਕਿਸਾਨਾਂ ਦੀ ਅੱਜ ਬੁਰੀ ਹਾਲਤ ਹੈ, ਜਿਨ੍ਹਾਂ ਨੂੰ ਕਹਿੰਦਾ ਸੀ ਐਮਐਸਪੀ ਦੇਊਂਗਾ, ਬਿਜਲੀ ਦੇਣੋਂ ਵੀ ਗਿਆ ਉਹਨਾਂ ਨੂੰ। ਅੱਜ ਇਹ ਲੋਕਾਂ ਨੂੰ ਡੀਜ਼ਲ ਬਾਲ ਕੇ ਅੱਜ ਖੇਤਾਂ 'ਚ ਪਾਣੀ ਲਾਉਣਾ ਪੈ ਰਿਹਾ। ਹਰ ਫਰੰਟ ਤੇ ਫੇਲ ਹੈ। ਮੂੰਗੀ ਬੀਜਣ ਤੋਂ ਜਵਾਬ ਦੇ ਕੇ ਮੂੰਗੀ ਦੀ ਐਮਐਸਪੀ ਨਹੀਂ ਦਿੱਤੀ। ਕਹਿਣ ਦਾ ਮੇਰਾ ਮਤਲਬ ਹੈ ਕਿ ਸਰਕਾਰ ਹੈ ਜਿਹੜੀ ਇਹ ਬਿਲਕੁਲ ਨਿਕੰਮੀ ਹੈ ਤੇ ਅਸੀਂ ਮੰਗ ਕਰਦੇ ਹਾਂ ਕਿ ਬਲਜੀਤ ਕੌਰ ਅਸਤੀਫਾ ਦੇਵੇ, ਭਗਵੰਤ ਮਾਨ ਨੂੰ ਵੀ ਕੁਰਸੀ ਛੱਡਣੀ ਚਾਹੀਦੀ ਹੈ, ਤੋਂ ਪੰਜਾਬ ਨਹੀਂ ਚੱਲ ਰਿਹਾ।
ਮੈਡਮ, ਬਲਜੀਤ ਕੌਰ ਕਹਿ ਰਿਹਾ ਹੈਗਾ ਵੀ ਅਸੀਂ ਜਿਹੜਾ ਤੁਸੀਂ ਰਾਸ਼ਨ ਦੀ ਗੱਲ ਕਰ ਰਹੇ ਹੋ, ਰਾਸ਼ਨ ਵਿੱਚ ਸਮੇਂ ਸਮੇਂ ਤੇ ਚੈੱਕ ਕੀਤਾ ਹੈਗਾ, ਰਾਸ਼ਨ ਦੇ ਵਿੱਚ ਬਿਲਕੁਲ ਸਹੀ ਪਾਇਆ ਗਿਆ।
ਦੇਖੋ, ਕਿਹਨੇ ਚੈੱਕ ਕੀਤਾ ਰਾਸ਼ਨ? ਬਲਜੀਤ ਕੌਰ ਨੇ, ਜਿਹਨੇ ਆਪ ਕਮਿਸ਼ਨ ਖਾ ਕੇ ਰਾਸ਼ਨ ਦਿੱਤਾ, ਉਹ ਤਾਂ ਕਹੂਗੀ ਸਹੀ ਹੈ। ਉਹ ਕਿਉਂ ਕਹੂਗੀ ਰਾਸ਼ਨ ਗਲਤ ਹੈ? ਕੰਪਨੀ ਲਿਖ ਰਹੀ ਹੈ ਵੀ ਅਸੀਂ ਇਹਦੇ ਚ ਰਿਫਾਈਂਡ ਪਾ ਰਹੇ ਆ। ਮਾਵਾਂ ਨੂੰ ਤੁਸੀਂ ਰਿਫਾਈਂਡ ਦੇ ਰਹੇ ਹੋ, ਵੇਰਕਾ ਦੇਸੀ ਘਿਓ ਬੰਦ ਕਰਕੇ ਤੁਸੀਂ ਝੂਠ ਕਿਉਂ ਬੋਲ ਰਹੇ ਹੋ ਲੋਕਾਂ ਦੇ ਸਾਹਮਣੇ?
ਮੈਡਮ, ਕੋਈ ਸੈਂਪਲ ਭਰਾਉਣ ਦੀ ਵੀ ਕੋਈ ਗੱਲ ਕਰੋਗੇ ਇਸ ਤਰ੍ਹਾਂ ਕਰਕੇ ਵੀ ਇਸ ਇਸ- ਰਾਸ਼ਨ ਦੇ ਕੋਈ ਸੈਂਪਲ ਭਰੇ ਗਏ?
ਦੇਖੋ, ਅਸੀਂ ਇੰਨਾ ਸਪਰੈਡ ਕਰਿਆ ਸਾਰੇ ਪੰਜਾਬ ਦੇ ਵਿੱਚ, ਉਹਨਾਂ ਨੇ ਸਾਰਿਆਂ ਦੇ ਵਿੱਚ ਕੰਨ ਖਜੂਰੇ ਨਿਕਲੀ ਜਾਂਦੇ ਆ, ਸੁਸਰੀਆਂ, ਸੁੰਡ, ਕਿੱਪੇ ਵੱਜੇ ਪਏ ਆ। ਹੁਣ ਸੈਂਪਲਾਂ ਦੀ ਕੋਈ ਕਸਰ ਰਹਿ ਗਈ? ਕੰਪਨੀ ਆਪ ਉੱਤੇ ਲਿਖੀ ਜਾਂਦੀ ਹੈ ਵੀ ਅਸੀਂ ਰਿਫਾਈਂਡ ਪਾਈ ਜਾਂਦੇ ਹਾਂ, ਲਿਫਾਫੇ ਦੇ ਉੱਤੇ ਲਿਖਿਆ ਹੋਇਆ ਵੀ ਅਸੀਂ ਰਿਫਾਈਂਡ ਪਾ ਰਹੇ ਆ। ਸੋ ਇਹ ਬਹੁਤ ਜਿਹੜਾ ਹੇਰਾ ਫੇਰੀ ਹੈ। ਅਸੀਂ ਸੈਂਟਰ ਦੇ ਜਿਹੜੇ ਸਾਡੇ ਐਮਪੀ ਹੈ ਸੈਂਟਰ ਦੇ ਵਿੱਚ ਬੀਬਾ ਹਰਸਿਮਰਤ ਕੌਰ, ਉਹਨਾਂ ਨੇ ਸਾਡੀ ਸੈਂਟਰ ਮਿਨਿਸਟਰ ਨੂੰ ਡੀਓ ਲੈਟਰ ਲਿਖਿਆ ਕਿ ਬਹੁਤ ਵੱਡਾ ਸਕੈਂਡਲ ਹੈ, ਇਹਦੀ ਸੀਬੀਆਈ ਤੋਂ ਜਾਂਚ ਹੋਣੀ ਚਾਹੀਦੀ ਹੈ। ਆਂਗਣਵਾੜੀ ਯੂਨੀਅਨ ਵੱਲੋਂ ਵੀ ਅਸੀਂ ਮੰਗ ਪੱਤਰ ਭੇਜੇ ਹੈ ਸੈਂਟਰ ਦੀ ਮਿਨਿਸਟਰ ਸ਼੍ਰੀਮਤੀ ਅੰਨਾਪੂਰਨਾ ਨੂੰ। ਅਸੀਂ ਉਹਨਾਂ ਤੋਂ ਵੀ ਮੰਗ ਕਰਦੇ ਹਾਂ ਇਹਦੀ ਸੀਬੀਆਈ ਜਾਂਚ ਕਰੋ, ਇਹ ਲੁੱਟ ਕੇ ਖਾ ਗਏ ਪੰਜਾਬ ਨੂੰ।
ਤੁਹਾਡੀ ਮੁੱਖ ਮੰਗ ਇਹੀ ਹੈ?
ਸਾਡੀ ਮੁੱਖ ਮੰਗ ਇਹੀ ਹੈ ਕਿ ਜਿਹੜਾ ਆਂਗਣਵਾੜੀਆਂ 'ਚ ਰਾਸ਼ਨ ਆ ਰਿਹਾ, ਉਹਨੂੰ ਪਹਿਲਾਂ ਦੀ ਤਰ੍ਹਾਂ ਸਰਕਾਰੀ ਅਦਾਰਿਆਂ 'ਚੋਂ ਦਿਓ, ਇਹ ਮੰਗ ਹੈ। ਨਾਲ ਅਸੀਂ ਕਹਿੰਦੇ ਵੀ ਇਹਨਾਂ ਦੀ ਜਾਂਚ ਕਰੋ, ਜਿਹੜਾ ਇਹਨਾਂ ਨੇ ਪਹਿਲਾਂ ਡੇਢ ਸੌ ਕਰੋੜ ਰੁਪਈਆ ਸੀਗਾ, ਲਾਲਚ ਦੇ ਵਿੱਚ ਇਹਨਾਂ ਨੇ ਉਹਨੂੰ ਐਪ ਤੇ ਬੱਚੇ ਵੱਧ ਚੜਾ ਕੇ ਤਿੰਨ ਸੌ ਕਰੋੜ ਕਰ ਲਿਆ। ਜਿੰਨਾ ਪੈਸਾ ਵੱਧ ਹੋਊਗਾ, ਓਨਾ ਕਮਿਸ਼ਨ ਵੱਧ ਹੋਊਗਾ। ਸੋ ਇਹ ਬਹੁਤ ਵੱਡਾ ਸਕੈਂਡਲ ਹੈ। ਨਾਲ ਅਸੀਂ ਹਜ਼ਾਰ ਰੁਪਏ ਦੀ ਮੰਗ ਕਰਦੀਆਂ ਖੜੀਆਂ, ਹਜ਼ਾਰ ਰੁਪਈਆ ਦਿਓ, ਸ਼ਗਨ ਸਕੀਮਾਂ ਦਿਓ, ਗਿਆਰਾਂ ਲੱਖ ਰਾਸ਼ਨ ਕਾਰਡ ਕੱਟੇ, ਬਹਾਲ ਕਰੋ, ਇਹ ਵੀ ਮੰਗ ਹੈ।